ਮੇਰੀ ਗੱਲ ਸੁਣ, ਪਿੰਦਰ ਨੂੰ ਫੋਨ ਨਹੀਂ ਕੀਤਾ, ਉਹ ਆਇਆ ਹੀ ਨਹੀਂਗਾ।
ਫੋਨ ਤੇ ਮੈਂ ਕੀਤਾ ਸੀ ਤੇ ਉੱਥੇ ਭੂਆ ਕੋਲ ਜਾ ਕੇ ਤੇ ਪਹਿਲਾਂ ਤਾਂ ਆਂਦਾ ਸੀ ਰਹਿਣਾ ਨਹੀਂ, ਤੇ ਹੁਣ ਉਹਦਾ ਜੀ ਲੱਗ ਗਿਆ ਤਾਂ ਹੁਣ ਨਹੀਂ ਡਿਆ ਹੈਗਾ।
ਯਾਰ ਮੈਂ ਕਿੱਧਰ ਕਿੱਧਰ ਹੋਵਾਂ, ਸੌ ਕੰਮ ਵਾ, ਉਹਨੂੰ ਕਹਿਣਾ ਸੀ ਆ ਜਾ ਹੁਣ।
ਦੱਸ, ਮੈਂ ਤਾਂ ਕਿਹਾ ਸੀ ਸਗੋਂ ਤੁਹਾਨੂੰ ਦੱਸਿਆ ਜਿਹੜੀ ਗੱਲ, ਪਰ ਹੁਣ ਉਹ ਉੱਥੇ ਜਾ ਕੇ ਮਨ ਲਾ ਕੇ ਬਹਿ ਗਿਆ ਤੇ ਮੈਂ ਕਹਾਂ ਤਾਂ ਭੂਆ ਨੇ ਏਦਾਂ ਮੂੰਹ ਕਰਨਾ ਵੀ ਭਰਜਾਈ ਨੇ ਫੋਨ ਕਰਤਾ।
ਆਪਣੇ ਕੰਮਕਾਰ ਵੀ ਵੇਖਣੇ ਹੁੰਦੇ ਆ ਕਿ ਜਿੱਥੇ ਜਾਈਏ ਉੱਥੇ ਜਾ ਕੇ ਬਹਿ ਜੀਦਾ ਵਾ। ਫਿਰ ਮੈਂ ਕੋਈ ਮਾੜੀ ਚੰਗੀ ਗੱਲ ਕਹਿਤੀ ਤੇ ਫਿਰ ਤੂੰ ਵੀ ਕਹਿੰਦੀ ਹੁੰਦੀ ਆ ਵੀ ਮੁੰਡੇ ਨੂੰ ਕਹਿਣਾ ਕੁਛ ਨਹੀਂਗਾ।
ਚੱਲ ਦੱਸ, ਜੇ ਤਾਂ ਗਿਆ ਹੁੰਦਾ ਨਾ ਮੇਰੇ ਪੇਕੇ ਤਾਂ ਤੁਸੀਂ ਕਹਿੰਦੇ ਵੀ ਚੰਗੇ ਲੱਗਦੇ, ਤੇ ਮੈਂ ਉੱਥੋਂ ਝਿੜਕ ਝੰਬ ਕੇ ਮੰਗਾ ਲੈਂਦੀ।
ਹੁਣ ਪੇਕਿਆਂ ਨੂੰ ਘੱਲ ਦੇ ਕੇ ਤੂੰ ਵੀ ਆਪਣੀ ਰੀਝ ਪੂਰੀ ਕਰ ਲਾ।
ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਆਪਣੀ ਭੈਣ ਨੂੰ ਫੋਨ ਲਾ ਕੇ ਗੱਲ ਕਰ ਲਓ, ਮੈਨੂੰ ਜੋ ਆਣ ਕੇ ਡਏ ਜੇ ਖਪਾਉਣ।
ਭੈਣ ਨੂੰ ਫੋਨ ਕਰ ਲਓ, ਤੂੰ ਮੁੰਡੇ ਨੂੰ ਕਹਿਣਾ ਇਹਨਾਂ ਤੂੰ ਆ, ਜਿੱਥੇ ਜਾਈਏ ਅਗਲੇ ਨੂੰ ਕਹਿੰਦੇ ਹੁੰਦੇ ਰਹੋ, ਆਪਣਾ ਕੰਮ ਕਰ ਵੇਖ ਆਣ ਕੇ ਕੋਈ।
ਕਰ ਲੈਂਦੀ ਆ ਫੋਨ ਤੇ ਗੱਲ। ਫੇਰ ਮੈਂ ਕਿਹਾ ਉਹਨਾਂ ਮੇਰੇ ਤੇ ਤਵੇ ਲਾਉਣੇ ਨੇ, ਮੈਂ ਤਾਂ ਤਾਂ ਡਰਦੀ ਨਹੀਂ ਲਾਉਣ।
ਵੇ ਲਾਉਣੇ ਇੱਥੇ ਤੇਰੇ ਤੇ।
ਤੇ ਜੇ ਮੈਂ ਤੁਹਾਨੂੰ ਉਦਣ ਕਿਹਾ ਵੀ ਤੁਸੀਂ ਆਪ ਚੱਲ ਜਾਓ, ਤੇ ਉਦਣ ਤੁਸੀਂ ਆਪ ਨਹੀਂ ਤੁਰਦੇ, ਮੇਰਾ ਕੀ ਕਸੂਰ ਆ?
ਉਹ ਮੈਂ ਕੀ ਗੁਨਾਹ ਕਰ ਲਿਆ ਵਾ? ਉਹ ਕਹਿੰਦੀ ਸੀ ਇਹਨੂੰ ਘੱਲੀ।
ਕਹਿੰਦੀ ਸੀ ਇਹਨੂੰ ਗੱਲੀ ਤੇ ਫਿਰ ਵੀ ਮੇਰੀਆਂ ਗਲਤੀਆਂ ਕੱਢਣ ਡਏ ਸੀ।
ਗਲਤੀਆਂ ਕਰਨ ਨੇ ਨਹੀਂ, ਇਹ ਜਵਾਨ ਜਹਾਨ ਆ, ਇਹ ਕਿਹੜਾ ਨਿਆਣਾ, ਇਹਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਵੀ ਮੇਰਾ ਪਿਓ ਉੱਥੇ ਕਿੱਥੇ ਕਿੱਥੇ ਭੱਜਾ ਫਿਰੂਗਾ, ਵੀਹ ਕੰਮ ਕਰਨ ਵਾਲੇ ਇੱਥੇ।
ਸਾਰੇ ਪਾਸੇ ਇੰਨੇ ਚਲਾਕ ਨਾ ਰਿਹਾ ਕਰੋ। ਕੋਈ ਗੱਲ ਨਹੀਂ, ਲਾ ਲੈਨੀ ਆ ਫੋਨ, ਕਰਨੀ ਇਹਦੇ ਹੁੰਨੀ ਆ ਦਿਵਾਲੇ ਵੀ ਇੱਥੇ ਕੋਈ ਮੇਰੀ ਬੇਇੱਜ਼ਤੀ ਕਰਾਉਣ ਡਿਆ ਵਾਂ। ਜੇ ਚੱਲ ਗਿਆ ਤੇ ਪੁੱਤ ਆ ਜਾ ਹੁਣ। ਮੇਰਾ ਕਿਹੜਾ ਜੀ ਕਰਦਾ ਵਾ, ਸਗੋਂ ਮੈਂ ਇਕੱਲੀ ਜਾਣੀ ਆਪ ਘਰ ਰਹਿੰਦੀ, ਮੇਰਾ ਤਾਂ ਆਪਣਾ ਜੀ ਨਹੀਂ ਲੱਗਣ ਡਿਆ ਤੇ ਵਾਧੂ ਦੀਆਂ ਮੈਂ ਗੱਲਾਂ ਸੁਣਨ ਡਈ ਆਂ।
ਮੈਂ ਕੀ ਆਖਿਆ ਜੇ?
ਹਾਂਜੀ।
ਕਿੱਦਾਂ ਫਰਕ ਵਾ ਹੁਣ?
ਹਾਂ ਠੀਕ ਆ ਅੱਗੇ ਨਾ।
ਅੱਛਾ, ਮੈਂ ਤੇ ਕਹਿੰਨੀ ਆ ਆ ਡੰਗਰ ਡੁੰਗਰ ਵੇਚ ਛੱਡੋ ਹੁਣ, ਠੀਕ ਵਾ ਨਾ?
ਹਾਂ।
ਤੁਹਾਡੇ ਵੱਸ ਦੀ ਗੱਲ ਨਹੀਂ ਰਹੀ।
ਉਹ ਯਾਰ ਤੂੰ ਤੇ ਐਵੇਂ ਕਰੀ ਜਾਣ ਡਈ ਆ, ਬਿਮਾਰ ਸਦਾ ਥੋੜਾ ਰਹਿਣਾ ਵਾ, ਦੋ ਚਾਰ ਦਿਨ ਠੀਕ ਆਪੇ ਹੋ ਜਾਣਾ ਮੈਂ।
ਬਥੇਰਾ ਕੀਤਾ ਵਾ ਸਾਰੀ ਉਮਰ, ਹੁਣ ਠੇਕਾ ਨਹੀਂ ਗਾ ਲਿਆ। ਠੀਕ ਵਾ ਨਾ?
ਉਹ ਕੀਤਾ ਤਾਂ ਹੈਗਾ ਵਾ, ਮੇਰੀ ਗੱਲ ਸੁਣ, ਜੇ ਡੰਗਰ ਰੱਖਿਆ ਚਾਰ ਕਿਲੋ ਦੁੱਧ ਪਾਈਦਾ, ਚੱਲ ਪੈਸੇ ਚਾਰ ਆਉਂਦੇ ਹੀ ਆ।
ਕੀ ਕਰਨੇ ਇਹੋ ਜਿਹੇ ਪੈਸੇ ਹੈਂ? ਜੇ ਉਦੋਂ ਵੇਖ ਲਿਆ ਪਿੰਦਰ ਨੇ ਤੁਹਾਨੂੰ, ਜੇ ਉਹ ਨਾ ਵੇਖਦਾ ਤਾਂ ਉੱਥੇ ਪਏ ਰਹਿਣਾ ਸੀ ਨਾ। ਰਹਿਣ ਦੋ, ਦਫਾ ਕਰੋ, ਸਾਨੂੰ ਨਹੀਂ ਚਾਹੀਦਾ ਇਹੋ ਜਿਹਾ ਦੁੱਧ।
ਉਹ ਬੰਦਾ ਢਿੱਲਾ ਬੱਠਾ ਹੋ ਹੀ ਜਾਂਦਾ ਹੁੰਦਾ ਵਾ ਯਾਰ, ਇਹ ਕਿਹੜੀ ਗੱਲ ਵਾ ਏਡੀ।
ਢਿੱਲਾ ਮੱਠਾ ਤੇ ਹੋ ਜਾਂਦਾ ਵਾ, ਕੋਈ ਗੱਲ ਨਹੀਂ। ਮੁੰਡਾ ਹੁਣ ਲੈਣ ਡਿਆ ਬਾਰਾਂ ਹਜ਼ਾਰ ਰੁਪਈਆ, ਕੋਈ ਨਹੀਂ, ਹਜ਼ਾਰ ਦਾ ਦੁੱਧ ਲੈ ਲਿਆ ਕਰਾਂਗੇ ਮਹੀਨੇ ਦਾ, ਤਾਂ ਕੀ ਆ?
ਹੂੰ। ਉਹ ਗੱਲ ਸੁਣ ਕਮਲੀਏ, ਉਹ ਮਹੀਨਾ ਤੇ ਆਇਆ ਰਹਿੰਦਾ ਵਾ, ਦੁੱਧਾਂ ਦੇ ਪੈਸੇ ਦੇਣੇ ਕਿਤੇ ਸੌਖੇ ਪਏ ਆ।
ਤੁਸੀਂ ਆਪਣੀ ਜਿੱਦ ਫੜ ਕੇ ਰੱਖਿਓ, ਤੁਹਾਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਮੇਰੀ ਸਿਹਤ ਨਹੀਂ ਗੀ ਠੀਕ, ਆਪਣੀ ਸਿਹਤ ਨਾਲ ਕੀ ਚੰਗਾ ਵਾ।
ਉਹ ਚੱਲ ਤਿੰਨ ਚਾਰ ਹੈਗੇ, ਇੱਕ ਅੱਧਾ ਵੇਚ ਦਾਂਗੇ ਵਿੱਚੋਂ, ਦੋ ਤੇ ਰੱਖ ਲਈਏ।
ਮੈਨੂੰ ਨਹੀਂ ਪਤਾ, ਮੈਂ ਤੇ ਆਨੀ ਆ ਵੀ ਛੱਡੋ ਪਰੇ।
ਤੇਰਾ ਦਿਮਾਗ ਨਹੀਂ ਕੰਮ ਕਰਦਾ, ਦੁੱਧ ਮੁੱਲ ਲੈ ਕੇ ਕਦੀ ਵਾਰਾ ਖਾਧੀ ਆ?
ਮੈਂ ਤਾਂ ਤੁਹਾਡੇ ਵੱਲ ਵੇਖ ਕੇ ਕਹਿਣ ਡਈ ਆ ਵੀ ਸਿਹਤ ਤੁਹਾਡੀ ਹੁਣ ਠੀਕ ਨੀ ਗੀ। ਅੱਗੇ ਚੰਗੇ ਭਲੇ ਸੀ ਤੇ ਕੰਮ ਕਰੀ ਫਿਰਦੇ ਸੀ ਤੇ ਕੋਈ ਫਿਕਰ ਨਹੀਂ ਸੀ ਮੈਨੂੰ ਵੀ, ਤੇ ਹੁਣ ਤੁਸੀਂ ਜਰਾ ਹਵੇਲੀ ਜਾਣਾ ਤੇ ਮੇਰਾ ਸਾਹ ਟੰਗਿਆ ਰਹਿਣਾ ਵਾ।
ਉਹ ਯਾਰ ਕੋਈ ਨੀ, ਦਵਾਈ ਦੂਈ ਖਾਣ ਡਿਆ ਵਾ, ਅੱਜ ਇੱਕ ਦੋ ਦਿਨ ਤੱਕ ਠੀਕ ਹੋ ਜਾਣਾ ਮੈਂ, ਕੋਈ ਗੱਲ ਨੀ ਗੀ।
ਅੱਗੇ ਤੇ ਚੱਲ ਮੈਂ ਜਿੱਥੇ ਮਰਜ਼ੀ ਹੋ ਆਉਂਦੀ ਸੀਗੀ ਨਾ, ਹੁਣ ਮੈਂ ਕਿਤੇ ਜਾਣ ਜੋਗੀ ਰਹੀ। ਬੰਦਾ ਆਰਾਮ ਕਰੇ, ਕੋਈ ਗੱਲ ਨਹੀਂ, ਕੰਮ ਹੁੰਦੇ ਹੀ ਰਹਿਣੇ ਆ, ਠੀਕ ਵਾ ਨਾ? ਨਾਲੇ ਬਥੇਰਾ ਕੀਤਾ ਸਾਰੀ ਉਮਰ, ਹੁਣ ਸਾਰੀ ਉਮਰ ਦਾ ਠੇਕਾ ਥੋੜੀ ਕੋਈ ਗਾਂਹ ਵੀ ਕਰੀ ਜਾਣਾ ਬੁੱਢੇ ਬਾਰੇ ਵੀ।
ਉਹ ਚੱਲ ਯਾਰ, ਜਿੰਨਾ ਤੱਕ ਹੁੰਦਾ ਵਾ ਨਾ ਉਹਨਾਂ ਤੱਕ ਕਰੀ ਜਾਂਦੇ ਆ, ਕੋਈ ਗੱਲ ਨੀ ਗੀ।
ਤੇ ਆ ਜਿਹੜਾ ਮੁੰਡਾ ਵਾ ਤੁਹਾਡਾ, ਆ ਹੀ ਜਾਂਦਾ ਸ਼ਾਮਾਂ ਨੂੰ ਕੰਮ ਤੋਂ, ਆਣ ਕੇ ਕਿਤੇ ਕੱਖ ਭੰਨ ਕੇ ਦੋਹਰਾ ਨਹੀਂ ਕਰਦਾ। ਇਹ ਨੀ ਦੁੱਧ ਪੀਂਦੇ, ਚਾਹ ਨਹੀਂ ਪੀਂਦੇ। ਜਿਹੜੀ ਉਹਦੇ ਨਾਲ ਦੀ ਆ ਉਹ ਤਾਂ ਸਾਰਾ ਦਿਨ ਆਂਦੀ ਮੇਰਾ ਬਸ ਦੁੱਧ ਵਾਲੇ ਭਾਂਡੇ 'ਚ ਮੂੰਹ ਰਵੇ। ਹੈਂ,
ਯਾਰ ਤੂੰ ਫੇਰ ਉਹੀ ਗੱਲਾਂ ਕਰੇ, ਨਿਆਣਿਆਂ ਨੇ ਜਿੱਦਾਂ ਥੋੜੀਆਂ ਕਰੀਦੀ ਹੁੰਦੀਆਂ ਵਾ।
ਕਿਉਂ ਨੀ ਜਿੱਦਾਂ ਕਰੀਦੀਆਂ? ਬਾਟਿਆਂ ਦੇ ਬਾਟੇ ਦਹੀਂ ਹੈਂ ਕਿਤੇ ਰਹਿਣ ਨੀ ਗੀ ਦਿੰਦੀ। ਵੇਖਿਆ ਕਿੱਦਾਂ ਫਿੱਟੀ ਆ ਖਾ ਖਾ ਕੇ।
ਉਹ ਚੱਲ ਕੋਈ ਨਹੀਂ, ਘਰ ਦਾ ਤੇ ਖਾਧਾ ਜਾਣ ਡਿਆ, ਜਿਹੜਾ ਤੂੰ ਕਹਿੰਦੀ ਮੁੱਲ ਲੈ ਲਿਆ ਕਰਾਂਗੇ, ਚੀਜ਼ਾਂ ਖਾਧੀ ਜਾਂਦੀ ਮੁੱਲ ਲੈ ਕੇ।
ਕੋਈ ਗੱਲ ਨਹੀਂ, ਅਸੀਂ ਕਿੰਨਾ ਕੁ ਖਾਣਾ ਵਾ, ਸਾਡੀ ਸਿਹਤ ਹੁਣ ਉਦਾਂ ਦੀ ਆ। ਹੈਂ, ਕੱਪ ਚਾਹ ਹੀ ਪੀਣਾ ਵਾ ਤੇ ਆਪੇ ਇਹਨਾਂ ਦੇ ਮੂੰਹ ਬੰਦ ਹੋਣਗੇ ਤਾਂ ਪਤਾ ਲੱਗ ਜੂ ਇਹਨਾਂ ਨੂੰ ਵੀ ਕਿੱਦਾਂ ਕੰਮ ਕਰੀਦਾ ਵਾ। ਰਹਿਣ ਦੋ ਤੁਸੀਂ, ਮੈਂ ਨਹੀਂ ਤੁਹਾਡੇ ਨਾਲ ਸਹਿਮਤ।
ਉਹ ਚੱਲ ਕੋਈ ਨਹੀਂ, ਜਿੰਨਾ ਚਿਰ ਚੱਲਦਾ ਵਾ ਨਾ ਉਹਦੇ ਚਲਾ ਲੈਨੇ ਆ, ਠੀਕ ਨੀ? ਜਦੋਂ ਨਾ ਨਾ ਹੋਊਗਾ ਮੇਰੇ ਕੋਲ ਤਾਂ ਰਹਿਣ ਦਾਂਗੇ।
ਜਿੱਦ ਨਹੀਂ ਛੱਡਣੀ ਹੈ, ਐਡੀ ਜਿੱਦ ਮਾੜੀ ਆ ਵੀ ਕਿਤੇ ਗੱਲ ਨਹੀਂ ਕਰਨ ਵਾਲੀ। ਬਸ ਉੱਥੇ ਅੜੀ ਰੱਖੀ ਆ ਪੂਰੀ ਆਪਣੀ ਵੀ ਮੈਂ ਡੰਗਰ ਨਹੀਂ ਗੇ ਛੱਡਣੇ।
ਉਹ ਜਾ ਉੱਥੇ ਗੀਠੀ ਤੇ ਦਵਾਈ ਪਈ, ਉਹ ਦਵਾਈ ਫੜਾ।
ਦਵਾਈ ਫੜਾ ਨਹੀਂ ਆ, ਧੁੰਦ ਪਈ ਆ ਬਾਹਰ, ਇੱਥੇ ਕਰਨ ਨੂੰ ਆਣ ਕੇ ਪੈ ਗਏ ਜਿਸ ਵਕਤ ਹੀ। ਚਲ ਉੱਠੋ ਤਾਂ ਅੰਦਰ ਚੱਲੀਏ।
ਉਹ ਕੋਈ ਨਹੀਂ, ਆਪੇ ਧੁੱਪ ਚੜ ਜਾਣੀ, ਕੋਈ ਨਹੀਂ, ਮੈਂ ਆਪੇ ਚੱਲ ਜਾਊਂਗਾ।
ਉਹ ਠੰਡ ਵਾ ਗੋਡੇ ਗੋਡੇ ਬਾਬਾ, ਮੰਨ ਲਿਆ ਕਰ ਕਿਤੇ।
ਉਹ ਚੱਲ ਤੂੰ ਤਾਂ ਨਾ ਮਗਰ ਹੀ ਪੈ ਨਹੀਂ।
ਉੱਠ ਚੱਲ ਆਜੋ।
ਚਲਾ ਦੇ ਇੱਥੇ।
ਮੇਰੀ ਗੱਲ ਸੁਣ ਲਓ, ਆ ਰਜਾਈ ਮੈਂ ਦੇ ਦੇਣੀ ਤੇ ਤੁਹਾਡੇ, ਤੇ ਹੁਣ ਨਾ ਸਾਰਾ ਦਿਨ ਅੰਦਰੋਂ ਨਿਕਲਿਓ ਨਾ, ਠੀਕ ਵਾ ਨਾ?
ਹਾਂਜੀ। ਹੂੰ। ਚੱਲ ਠੀਕ ਠੀਕ ਠੀਕ।
ਗੋਡੇ ਗੋਡੇ ਧੁੰਦ ਪਈ ਆ ਤੇ ਜਾ ਬਾਹਰ ਬੈਠੇ ਆ, ਹੁਣ ਤੁਸੀਂ ਬਾਹਰ ਨਹੀਂ ਨਿਕਲਣੇ ਚਾਹੀਦੇ।
ਉਹ ਚੰਗਾ ਚੰਗਾ,
ਆਹੋ, ਤੁਹਾਡੇ ਨਾਲ ਹੀ ਸਭ ਕੁਝ ਵਾ, ਠੀਕ ਵਾ ਨਾ?
ਕੋਈ ਨੀ ਕੋਈ।
ਤੁਹਾਡੀ ਸਿਹਤ ਠੀਕ ਰਹੂਗੀ ਤੇ ਸਭ ਕੁਝ ਵਧੀਆ ਵਾ।
ਪਰਮ ਗਿਆ ਕੰਮ ਤੇ?
ਆਹੋ, ਪਰਮ ਜਾਣ ਵਾਲਾ ਹੀ ਹੋਣਾ ਵਾ ਕਿ।
ਅੱਛਾ ਅੱਛਾ, ਚੱਲ ਠੀਕ ਆ ਫਿਰ।
ਆਹ ਕਰੋ ਆਰਾਮ ਤੁਸੀਂ।
ਚੰਗਾ ਚੰਗਾ, ਕੋਈ ਨੀ, ਜਾ ਜਾ।
ਮੈਨੂੰ ਤੇ ਕਿਸੇ ਦੀ ਸਮਝ ਨਹੀਂ ਆਉਂਦੀ ਕਿੱਥੇ ਦਿਨ ਚੜਿਆ ਵਾ। ਇਹ ਨਹੀਂ ਪਤਾ ਕਿ ਉੱਠ ਕੇ ਕੰਮ ਹੀ ਵੇਖ ਲਾਂ, ਸਹੁਰਾ ਠੀਕ ਨੀ ਗਾ, ਕਿਤੇ ਉੱਠ ਕੇ ਹਾਲ ਚਾਲ ਹੀ ਪੁੱਛ ਲਾਂ, ਪਰ ਨਾ, ਇਹਨੂੰ ਕਾਹਦਾ ਫਿਕਰ ਪਿਆ ਵਾ, ਇਹਨੂੰ ਕੀ ਲੋੜ ਵਾ, ਆਪਣੀਆਂ ਮਰਜ਼ੀਆਂ ਕਰਦੀ ਏ।
ਭੂਆ ਜੀ, ਲਿਓ ਜੇ ਕੋਈ ਕੰਮ ਕਰਨ ਵਾਲਾ ਤੇ ਮੈਂ ਕਰ ਦਿੰਨੀ ਆ।
ਹਾਂ ਪੁੱਤ। ਨਹੀਂ ਪੁੱਤ, ਹੁਣ ਤਾਂ ਮੈਂ ਰਸੋਈ ਸਾਂਭ ਲਈ ਹੈ ਸਾਰੀ, ਰੋਟੀ ਪਾਣੀ ਪੱਕਾ ਵਾ, ਸਗੋਂ ਖਾਓ ਤੁਸੀਂ ਵੀ। ਹੈਂ?
ਚਲੋ ਕੋਈ ਗੱਲ ਨਹੀਂ, ਖਾ ਲੈਂਦੇ। ਤੇ ਜੇ ਬਾਹਰ ਝਾੜੂ ਲਾਉਣ ਵਾਲਾ ਤੇ ਮੈਂ ਉਹ ਲਾਵਾਂ।
ਆਹ ਨਹੀਂ ਨਹੀਂ ਪੁੱਤ, ਰਹਿਣ ਦੇ, ਰਹਿਣ ਦੇ ਝਾੜੂ, ਕੁਛ ਨਹੀਂ ਹੋਇਆ ਝਾੜੂ ਨੂੰ। ਇੱਕ ਤੇ ਮੈਨੂੰ ਟੈਨਸ਼ਨ ਪਈ ਰਹਿੰਦੀ ਤੇਰੇ ਫੁੱਫੜ ਦੀ, ਕੀ ਕਰਾਂ ਮੈਂ? ਹੈਂ, ਘਰ ਦਾ ਕੰਮ ਹੀ ਕਰਨੀ ਆ ਤੇ ਨਾਲੇ ਉਹਦੇ ਵੱਲ ਵੀ ਧਿਆਨ ਰਹਿੰਦਾ ਵਾ, ਤੇ ਇਹਦੇ ਵੱਲ ਵੇਖ ਲਾ ਵਹੁਟੀ ਵੱਲ ਜਾ ਕੇ ਤਾਂ ਆਰਾਮ ਨਾਲ ਅੰਦਰ ਪਈ ਓ। ਕੋਈ ਹੈਗੀ ਸ਼ਰਮ ਹਜਾ ਇਹਨੂੰ?
ਤਾਂ ਹੀ ਤੇ ਭੂਆ ਜੀ ਮੈਂ ਤੁਹਾਨੂੰ ਕਹਿੰਦੀ ਕਿ ਮੈਂ ਕੰਮ ਕਰਵਾ ਦਿੰਦੀ ਤੁਹਾਡੇ ਨਾਲ, ਜਿਹੜਾ ਵੀ ਕੋਈ ਕਰਨ ਵਾਲਾ ਤੁਸੀਂ ਮੈਨੂੰ ਦੱਸੋ।
ਨਹੀਂ ਪੁੱਤ, ਤੂੰ ਪੜ੍ਹ ਪੁੜ ਲੈ ਜਾ ਕੇ, ਕੋਈ ਗੱਲ ਨਹੀਂ, ਕੰਮ ਮੈਂ ਆਪੇ ਕਰ ਲੈਣਾ, ਕੰਮ ਕਿੰਨਾ ਕੁ ਵਾ ਕਿਤੇ, ਕੋਈ ਨਹੀਂ, ਰਹਿਣ ਦੇ ਤੂੰ।
ਤੇ ਜੇ ਕੂੜਾ ਗੜਾ ਸੁੱਟਣ ਵਾਲਾ ਤੇ ਉਹ ਵੀ ਸੁੱਟ ਆਵਾਂ।
ਨਹੀਂ ਪੁੱਤ, ਰਹਿਣ ਦੇ, ਤੇਰੇ ਕੋਲ ਕੂੜੇ ਸਟਾਉਣੇ ਹੁਣ ਮੈਂ। ਤੂੰ ਜਾ ਅੰਦਰ ਜਾ, ਆਰਾਮ ਕਰ ਘੜੀ, ਤੇ ਜੇ ਰੋਟੀ ਖਾਣੀ ਹੈ ਤੇ ਰੋਟੀ ਖਾ ਲਾ ਪਾ ਕੇ, ਰੋਟੀ ਬਣ ਗਈ ਓ।
ਕੋਈ ਗੱਲ ਨਹੀਂ ਭੂਆ ਜੀ, ਮੈਂ ਖਾ ਲੈਂਦੀ ਬਾਅਦ ਵਿੱਚ।
ਨਵ ਪੁੱਤ, ਮੇਰੀ ਗੱਲ ਸੁਣ, ਇੱਕ ਕੰਮ ਕਰ, ਜਾ ਕੇ ਤੂੰ ਮਹਾਰਾਣੀ ਠਾਲ ਉਹਨੂੰ ਕਹਿ ਉੱਠ ਕੇ ਨਾ ਬਾਹਰ ਆ ਜਾ ਹੁਣ।
ਹਾਂ ਭੂਆ ਜੀ, ਮੇਰੇ ਆਖਿਆ ਉੱਠਣਾ ਉਹਨਾਂ ਨੇ, ਜੇ ਤੁਹਾਡੇ ਆਖਿਆ ਨਹੀਂ ਉੱਠਦੇ ਤੇ।
ਚੱਲ ਕੋਈ ਨਹੀਂ, ਇੱਕ ਵਾਰੀ ਕਹਿ ਕੇ ਤੇ ਵੇਖ, ਮੁੜ ਕੇ ਮੈਂ ਪੁੱਛਣੀ ਇਹਨੂੰ, ਨਾ ਉੱਠੂਗੀ ਤੇ। ਜਾਂ ਕਹਿ ਮੇਰੀ ਧੀ ਜਾ ਕੇ।
ਚਲੋ ਕੋਈ ਨਹੀਂ, ਮੈਂ ਕਹਿੰਦੀ ਹਾਂ। ਭੂਆ ਵਾਲੀ ਵੀ ਨਾ ਹੱਦ ਹੀ ਹੋਈ ਆ, ਅੱਗੋਂ ਪਿੱਛੋਂ ਮੈਨੂੰ ਆਪ ਕੰਮ ਘਲਾਉਂਦੇ ਸੀ ਤੇ ਅੱਜ ਜੇ ਮੈਨੂੰ ਲੋੜ ਆ ਤੇ ਕਹਿੰਦੇ ਨਾ ਤੂੰ ਕੋਈ ਕੰਮ ਨਾ ਕਰ। ਮੈਂ ਉਹਨਾਂ ਨੂੰ ਦੱਸ ਦੇਣਾ ਸੀ ਕਿ ਮੇਰੀ ਵੀ ਹਾਂ ਹੀ ਆ। ਭਾਬੀ ਜੀ, ਉੱਠ ਉੱਠ ਜੋ ਤਾਂ, ਭੂਆ ਜੀ ਕਹਿੰਦੇ ਕਿ ਵੇਖ ਲਓ ਕਿੱਥੇ ਦਿਨ ਚੜ੍ਹ ਕੇ ਆ ਗਿਆ ਵਾ।
ਹਾਂ ਦੱਸ। ਤੇ ਫਿਰ ਕੀ ਹੋ ਗਿਆ ਵਾ, ਦਿਨ ਚੜ ਗਿਆ ਵਾ ਤਾਂ ਦੋ ਘੜੀ ਸੌਂ ਲੈਣ ਦੋ ਤਾਂ ਮੈਨੂੰ ਆ ਜਾਂਦੀਆਂ ਵਾ ਸਿਰ ਖਾਣ। ਉਹ ਨਹੀਂ ਅੱਜ ਆਈ ਤੇ ਅੱਜ ਤੂੰ ਆ ਗਈ ਆ।
ਉਹਨਾਂ ਨੇ ਹੀ ਮੈਨੂੰ ਭੇਜਿਆ ਸੀ ਕਿ ਜਾ ਕੇ ਆਪਣੀ ਭਾਬੀ ਨੂੰ ਉਠਾ ਦੇ, ਤੇ ਤੁਸੀਂ ਤੇ ਘੜੀ ਔਖੇ ਬੜੇ ਬੋਲਣ ਦੇ ਹੋ ਸਵੇਰੇ ਸਵੇਰੇ।
ਸੌਂ ਲੈਣ ਦੋ ਮੈਨੂੰ ਦੋ ਘੜੀ, ਜਾਓ ਚੱਲ ਜਾ ਇੱਥੋਂ, ਦਫਾ ਹੋ ਜਾ। ਹਾਂ, ਦੋ ਘੜੀ ਸੋਣਾ ਹੁੰਦਾ, ਸੌਣ ਵੀ ਨਹੀਂ ਦਿੰਦੀਆਂ ਗੀਆਂ ਕਿਤੇ।
ਚੱਲ ਕੰਮ ਤੇ ਹੋ ਗਿਆ ਸਾਰਾ, ਪਰਮ ਪਤਾ ਨਹੀਂ ਤਿਆਰ ਹੋਇਆ ਕਿ ਨਹੀਂ।
ਭੂਆ ਜੀ, ਉਹ ਕਹਿੰਦੇ ਦਫਾ ਹੋ ਜਾ ਮੇਰੇ ਲਾਗੋਂ, ਮੈਂ ਨਹੀਂ ਉੱਠਣਾ ਹੈਗਾ।
ਹਾਂ ਪੁੱਤ। ਇਹਦੀ ਏਡੀ ਹਿੰਮਤ, ਤੈਨੂੰ ਆਦੀ ਦਫਾ ਜਾ।
ਹਾਂਜੀ, ਕਹਿੰਦੇ ਅੱਜ ਜੇ ਉਹ ਨਹੀਂ ਆਏ ਤੇ ਤੂੰ ਆ ਗਈ ਮੈਨੂੰ ਉਠਾਉਣ ਵਾਸਤੇ।
ਇਹਨੂੰ ਤੇ ਮੈਂ ਪੁੱਛਣੀ ਆ। ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ, ਕੋਈ ਸ਼ਰਮ ਹਜਾ ਨਹੀਂ ਇਹਨੂੰ ਵੀ ਮੈਂ ਸਹੁਰੇ ਘਰ ਆਈ ਆ। ਹੈ ਹੱਦ ਹੋਈ ਇਹਦੇ ਵਾਲੀ, ਇਹਨੂੰ ਤੇ ਮੈਂ ਪੁੱਛਣੀ ਆ ਨਾ ਜਰਾ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ, ਜੇ ਇਹਨਾਂ ਨੂੰ ਮੈਂ ਕਿਹਾ ਵਾ ਕਿ ਮੈਂ ਤੁਹਾਡੇ ਨਾਲ ਕੰਮ ਕਰਵਾ ਦਿੰਦੀ ਆ, ਤਾਂ ਵੀ ਆਂਦੇ ਆ ਕਿ ਉਹਦੇ ਕੋਈ ਕੰਮ ਕਰਵਾਉਣਾ, ਤੇਰੇ ਤੋਂ ਤੇ ਕੁਝ ਕਰਾਉਣਾ ਹੀ ਨਾ, ਤੇ ਫਿਰ ਕੰਮ ਬਦਲੇ ਕਾਹਦੇ ਲਈ ਲੜਨ ਦੇ ਉਹਦੇ ਨਾਲ? ਇਹ ਵੀ ਹਰ ਵਕਤ ਨਾ ਲੜਦੇ ਹੀ ਰਹਿੰਦੇ ਨੇ। ਜੇ ਮੈਂ ਆਖਿਆ ਮੈਨੂੰ ਬਾਹਰ ਜਾ ਲੈਣ ਦਿਓ, ਤਾਂ ਨਹੀਂ ਜਾਣ ਦਿੰਦੇ।
ਵੇਖਾਂ ਕਿੱਦਾਂ ਲੰਮੀਆਂ ਤਾਣ ਕੇ ਸੁੱਤੀ ਐ। ਨਹੀਂ ਹੋਣੀਏ, ਉੱਠ ਤਾਂ।
ਹਾਏ ਹਾਏ, ਦੋ ਘੜੀ ਸੌਣ ਨਹੀਂ ਦੇ ਸਕਦੇ ਤੁਸੀਂ ਮੈਨੂੰ?
ਸੌਣ ਨਹੀਂ ਦੇ ਸਕਦੇ, ਕੋਈ ਸ਼ਰਮ ਹਜਾ ਹੈਗੀ ਤੈਨੂੰ ਕਿ ਨਹੀਂ ਹੈਗੀ ਹੈ?
ਸ਼ਰਮ ਕਾਹਦੀ ਹੁਣ ਇਹਦੇ ਵਿੱਚ, ਸੌਣ ਦੀ ਕਿਹੜੀ ਸ਼ਰਮ? ਸੌਣ ਵੀ ਨਹੀਂ ਸਕਦੀ ਹੁਣ?
ਨਹੀਂ ਨਹੀਂ, ਤੈਨੂੰ ਨਹੀਂ ਆਉਣੀ, ਤੇਰੀ ਉਮਰ ਏਦਾਂ ਲੰਘ ਜਾਣੀ ਸਾਰੀ। ਐਨੀ ਅਕਲ ਕਰ ਲਾ ਵੀ ਬੰਦੇ ਤੇਰੇ ਨੇ ਜਾਣਾ ਨੌਕਰੀ ਤੇ, ਹੈ ਦੋ ਹਜ਼ਾਰ ਤੇ ਪਹਿਲਾਂ ਰੱਖ ਲੈਣੀ ਆ, ਤੇ ਇਹ ਨਹੀਂ ਪਤਾ ਤੇ ਟਿਫਨ 'ਚ ਰੋਟੀਆਂ ਪਾਉਣੀਆਂ, ਉਹ ਸੱਸ ਦੇ ਸਿਰ ਤੇ ਸਾਨ ਕੀਤਾ ਈ ਉਹ ਹੈ।
ਤੇ ਦਸ ਹਜ਼ਾਰ ਵੀ ਤੁਸੀਂ ਲੈਣਾ ਵਾ, ਮੈਂ ਥੋੜੀ ਲੈਣਾ ਵਾ।
ਦਸ ਹਜ਼ਾਰ ਬੜਾ ਚੁੱਭਦਾ ਤੈਨੂੰ, ਤੇਰਾ ਰਾਸ਼ਨ ਪਾਣੀ ਖਾਣੀ ਇਹ ਕਿੱਥੋਂ ਆਉਂਦਾ ਵਾ ਹੈ? ਬੜਾ ਧਿਆਨ ਤੇਰਾ।
ਹੁਣ ਰੋਟੀ ਵੀ ਨਾ ਖਾਇਆ ਕਰਾਂ?
ਰੋਟੀ ਵੀ ਨਾ ਖਾਇਆ ਕਰਾਂ। ਜ਼ਬਾਨ ਵੇ ਕਿੱਦਾਂ ਲਮਕਦੀ ਇਹਦੀ, ਇਹ ਨਹੀਂ ਪਤਾ ਕਿ ਉੱਠ ਕੇ ਕੰਮ ਕਰ ਲਾ ਕੋਈ। ਲੰਗਰ ਪਾਣੀ ਬਣ ਗਿਆ, ਛਕ ਲਾ ਆਣ ਕੇ।
ਚਲੋ ਆ ਜਾਨੀ ਆ।
ਆ ਜਾਨੀ ਆ, ਕਿਹੜਾ ਸਾਨ ਕਰਨ ਡਈ ਏ ਮੇਰੇ ਉੱਤੇ। ਛੇਤੀ ਆ ਜਾ ਬਾਹਰ, ਸ਼ਰਮ ਜਾ ਕਰਿਆ ਕਰ ਥੋੜੀ ਬਹੁਤੀ, ਚੰਗਾ।
ਉੱਠ ਜਾ ਜੱਸ, ਉੱਠਣਾ ਹੀ ਪੈਣਾ ਵਾ। ਇੱਕ ਤਾਂ ਰੱਬ ਦਾ ਨਾਂ ਲੈਂਦੇ ਲੋਕੀ ਉੱਠ ਕੇ ਸਵੇਰੇ, ਆ ਮੇਰੀ ਸੱਸ ਵਾ, ਇਹ ਮੇਰੇ ਕੰਨ ਦੇ ਲਾਗੇ ਆਣ ਕੇ ਕਾਂ ਕਾਂ ਕਰਨ ਬਹਿ ਜਾਂਦੀ ਹੈ। ਇਹਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਆ ਗਿਆ ਵਾ?
ਸਤਿ ਸ਼੍ਰੀ ਅਕਾਲ ਲਾਡੀ।
ਸਤਿ ਸ਼੍ਰੀ ਅਕਾਲ। ਮੈਂ ਤੈਨੂੰ ਉਡੀਕਣ ਡਿਆ ਹਾਂ, ਆ ਜਾ।
ਹੋਰ ਕੀ ਬਣਦਾ?
ਵਧੀਆ, ਸਭ ਠੀਕ ਠਾਕ ਆ। ਔਰ ਉਹਨਾਂ ਦਾ ਕੀ ਹਾਲ ਆ ਭੂਆ ਤੇਰੀ ਦਾ?
ਵਧੀਆ ਵਧੀਆ, ਠੀਕ ਠਾਕ ਨੇ।
ਫੁੱਫੜ ਤੇਰਾ ਵੀ ਠੀਕ ਆ?
ਹਾਂਜੀ ਵਧੀਆ ਵੀ ਠੀਕ ਠਾਕ ਹੈ।
ਮੁੰਡਾ ਕਿੱਦਾਂ, ਠੀਕ ਠਾਕ ਆ ਉਹਨਾਂ ਦਾ ਬਾਹਰ?
ਠੀਕ ਆ, ਹੋਈ ਗੱਲਬਾਤ ਮੇਰੀ ਉਹਦੇ ਨਾਲ ਵੀ।
ਅੱਛਾ, ਕੀ ਕਹਿੰਦਾ ਸੀ?
ਹੂੰ, ਇਹੋ ਹਾਲ ਚਾਲ ਹੀ, ਮੈਂ ਭਰਾਵਾ ਸਾਨੂੰ ਵੀ ਕਿਤੇ ਫੋਨ ਲਾ ਲਿਆ ਕਰ।
ਉਹਨੂੰ ਕਹਿਣਾ ਵੀ ਪਿੰਡ ਤੇਰਾ ਮਾਮਾ ਵੀ ਹੈਗਾ ਵਾ, ਹੈਂ ਭੁੱਲ ਹੀ ਗਿਆ ਜਾ ਕੇ।
ਆਹੋ, ਮੈਂ ਤੂੰ ਚੇਤਾ ਹੀ ਭੁਲਾ ਖੜਿਆ ਮੈਂ ਤੂੰ ਤੇ।
ਇਦਾਂ ਹੀ ਆ, ਜਿਹੜੇ ਬਾਹਰ ਅੰਦਰ ਚੱਲ ਜਾਂਦੇ ਆ ਫਿਰ ਫੋਨ ਘੱਟ ਹੀ ਲਾਉਂਦੇ ਆ। ਜੇ ਕਹੀਏ ਤਾਂ ਫਿਰ ਬਹਾਨਾ ਲਾ ਦਿੰਦੇ ਆ, ਸਾਨੂੰ ਕੰਮ ਬੜਾ ਪੈਂਦਾ।
ਹੂੰ, ਨਹੀਂ ਉਹ ਹੁਣ ਓਦਾਂ ਜਿੰਨੀ ਕੁ ਹੋਈ ਹੈ ਨਾ ਉਹਦੀ ਲਾਇਆ ਕਰੇਗਾ ਓਦਾਂ।
ਹੂੰ ਚੱਲ ਵਧੀਆ ਵਾ, ਉੱਦਾਂ ਥੋੜਾ ਜਿਹਾ ਅਲਗਰਜ ਵਾ, ਹੈ ਤਾਂ ਨਹੀਂ ਮਾੜਾ।
ਹੂੰ, ਆਹੋ, ਨਹੀਂ ਨਹੀਂ, ਹੈ ਤੇ ਠੀਕ ਆ।
ਹੋਰ ਨਵੀਂ ਤਾਜੀ ਕੋਈ?
ਵਧੀਆ ਠੀਕ ਹੈ।
ਤੂੰ ਉੱਥੇ ਬਹਿ ਰਿਹਾ ਯਾਰ ਜਾ ਕੇ, ਮੈਂ ਤੈਨੂੰ ਇੱਥੇ ਉਡੀਕੀ ਜਾਣ ਡਿਆ, ਸੌ ਕੰਮ ਆ ਘਰ।
ਬਹਿਣਾ ਕੀ ਸੀ, ਤੁਹਾਨੂੰ ਪਤਾ ਆਪਣਾ ਤਾਂ ਮੁੰਡਾ ਹੁਣ ਇੱਥੇ ਹੈ ਨਹੀਂ ਉਹਨਾਂ ਦਾ।
ਹੂੰ
ਫੁੱਫੜ ਨੇ ਮੈਨੂੰ ਇੱਕ ਮਿੰਟ ਨਹੀਂ ਬਹਿਣ ਦਿੱਤਾ, ਕਦੀ ਐਂ ਨੂੰ ਲੈ ਜਾ ਆਹ ਕੰਮ ਕਰ ਆਈਏ, ਕਦੀ ਇੱਧਰ ਨੂੰ ਚੱਲ ਜਾ।
ਅੱਛਾ,
ਤੇ ਹੋਰ ਫਿਰ ਮੈਂ ਵੀ ਸੋਚਿਆ ਵੀ ਚੱਲ ਡਿਆ ਕਹਿੰਦੇ, ਫਿਰ ਨਾ ਵੀ ਨਹੀਂ ਕੀਤੀ ਜਾਂਦੀ।
ਮੈਨੂੰ ਇੱਥੇ ਗੁੱਸਾ ਚੜੀ ਜਾਣ ਡਿਆ ਸੀ, ਮੈਂ ਕਿਹਾ ਉੱਥੇ ਜਾ ਕੇ ਬਹਿ ਰਹੀ ਉਹ, ਦੱਸ ਇਹਨੂੰ ਆਪਣੇ ਘਰ ਦਾ ਨਹੀਂ ਫਿਕਰ, ਕੋਈ ਕੰਮ ਕੋਈ ਕਾਰ।
ਨਹੀਂ, ਫਿਕਰ ਤੇ ਹੈਗਾ ਸੀ, ਫਿਰ ਮੈਂ ਹੁਣ ਸਿਆਣਾ ਬਿਣਾ ਡਿਆ, ਜੇ ਨਾ ਕਰੀਏ ਤਾਂ ਵੀ ਨਹੀਂ ਬੰਦਾ ਚੰਗਾ ਲੱਗਦਾ।
ਓਏ ਆਹੋ, ਇਹ ਤਾਂ ਗੱਲ ਠੀਕ ਵਾ। ਤੇ ਕਿੱਦਾਂ ਉਹਨਾਂ ਦੀ ਕਣਕ ਕੁਣਕ ਚੰਗੀ ਆ?
ਨਾ, ਸਭ ਵਧੀਆ ਠੀਕ ਠਾਕ ਹੈ।
ਅੱਛਾ,
ਹੂੰ, ਫਸਲਾਂ ਸਾਂਭੀਆਂ ਉੱਦਾਂ ਨੇ।
ਇਹ
ਆਹ ਕੰਮ ਕੁਮ ਕਰਾਈ ਜਾਂਦਾ ਬੰਦੇ ਕੋਲ।
ਪੀਣਾ ਕੋਈ ਪਾਣੀ ਤਾਂ ਨਹੀਂ?
ਨਹੀਂ, ਪਾਣੀ ਨਹੀਂ ਪੀਣਾ।
ਚੱਲ ਜਾ ਏਦਾਂ ਕਰ, ਜਾ ਮਰ ਜਾ, ਮਾਂ ਨੂੰ ਮਿਲ ਲਾ ਵੀ ਮੈਂ ਆ ਗਿਆ ਵਾਂ, ਦੱਸ ਦੇ ਉਹਨੂੰ ਵੀ।
ਕੋਈ ਗੱਲ ਨਹੀਂ।
ਤੇ ਮੁੜ ਕੇ ਨਾ ਕੋਠੇ ਤੋਂ ਮੈਨੂੰ ਦੋ ਕੁ ਬਾਲੇ ਲਾ ਦੇ।
ਬਾਲੇ?
ਆਹੋ ਚਾਹੀਦੇ ਆ।
ਕੋਈ ਨਹੀਂ, ਲਾ ਦੇਣਾ।
ਹਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ।
ਤੇ ਭੂਆ ਠੀਕ ਠਾਕ ਹੈ?
ਵਧੀਆ ਠੀਕ ਆ।
ਹਾਂ।
ਭੂਆ ਤੇ ਖੁਸ਼ ਹੋ ਗਈ ਤੇ।
ਆ ਹੁਣ ਤਾਂ ਖੁਸ਼ ਹੋਣਾ ਸੀ, ਭਤੀਆ ਜੀ ਚੱਲ ਗਿਆ। ਪਹਿਲਾਂ ਤਾਂ ਤੂੰ ਮੰਨਦਾ ਨਹੀਂ ਤੇ ਮੁੜ ਕੇ ਤੂੰ ਇੰਨੇ ਦਿਨ ਲਾ ਆਇਆ ਪੁੱਤ।
ਜੇ ਮੈਂ ਤੁਹਾਨੂੰ ਆਖਿਆ ਤੁਸੀਂ ਚੱਲ ਜਾਓ, ਤੁਸੀਂ ਵੀ ਨਾ ਮੰਨੇ।
ਹਾਂ,
ਹੁਣ ਉਹ ਆਉਣੀ ਨਹੀਂ ਦਿੰਦੇ ਤੇ ਮੈਂ ਦੱਸੋ ਕੀ ਕਰਦਾ?
ਆ ਜਿਹੜਾ ਤੇਰਾ ਪਿਓ ਹੀ ਓ, ਜਦੋਂ ਮੈਂ ਕਿਹਾ ਵੀ ਆਪ ਚੱਲ ਜਾ ਤੇ ਗਿਆ ਨਹੀਂ, ਤੇ ਮਗਰੋਂ ਮੇਰੇ ਨਾਲ ਲੜਦਾ ਸੀ, ਅੱਖਾਂ ਕੱਢਣੋਂ ਨਹੀਂ ਹਟਦਾ।
ਤੁਹਾਨੂੰ ਪਤਾ ਤਾਂ ਹੈਗਾ ਹੀ ਇਹਨਾਂ ਦਾ।
ਆਹੋ।
ਚਲੋ ਕੋਈ ਗੱਲ ਨਹੀਂ, ਤੁਸੀਂ ਕਰੋ ਕੰਮ। ਮੰਮੀ ਸਬਜ਼ੀ ਕਾਹਦੀ ਬਣਾਉਣ ਲੱਗੇ ਹੋ?
ਪਤਾ ਆਲੂਆਂ ਦੀ ਲੱਗੀ ਆ ਸਬਜ਼ੀ ਬਣਾਉਣ।
ਮੈਂ ਕੱਲੇ ਆਲੂਆਂ ਦੀ ਨਾ ਬਣਾਇਓ, ਏਦਾਂ ਕਰਿਓ ਵਿੱਚ ਮਾਸਾ ਪਨੀਰ ਪਾ ਲਿਓ।
ਹਾਂ, ਕੋਈ ਗੱਲ ਨਹੀਂ ਪੁੱਤ, ਅਸੀਂ ਕਿਹੜਾ ਕੁਛ ਲੈਣ ਜਾਣਾ, ਘਰ ਦੁੱਧ ਬਥੇਰਾ ਵਾ, ਮੈਂ ਹੁਣੇ ਪਨੀਰ ਬਣਾ ਲੈਣਾ।
ਤੇ ਚਲੋ ਕਰੋ ਤੁਸੀਂ, ਮੈਂ ਮਾੜਾ ਜਿਹਾ ਨਾ ਕੰਮ ਕਰਦਾ, ਡੈਡੀ ਆਖਣ ਡਿਆ ਵੀ ਦੋ ਕੁ ਬਾਲੇ ਲਾ ਦੇ।
ਹਾਏ ਹਾਏ, ਬਾਲੇ ਕੀ ਕਰਨੇ?
ਦੇਣੇ ਹੋਣੇ ਆ ਕਿਸੇ ਨੂੰ, ਹੋਰ ਕਰਨਾ ਇਹਨਾਂ।
ਵੇਖ ਲਾ ਦਾ ਤੇਰੇ ਪਿਓ ਦੇ ਕੰਮ, ਜੇ ਮੈਂ ਕਿਹਾ ਸੀ ਨਾ ਵੀ ਵੇਚ ਲਾ ਕੋਈ ਪੈਸੇ ਵੱਟ ਲਾ, ਤੇ ਨਹੀਂ ਮੰਨਦਾ। ਨਹੀਂ ਇਹ ਕੋਈ ਗੱਲ ਨਹੀਂ, ਘਰ ਚੀਜ਼ ਵਾਧੂ ਨਹੀਂ ਹੁੰਦੀ। ਤੇ ਜੇ ਉਹ ਗਰਕ ਜਾਣਾ ਹੈਗਾ ਸੀਗਾ ਸੱਤਾ, ਉਹ ਲੈ ਗਿਆ, ਆਪ ਬਾਹਰ ਬੈਠਾ ਹੀ ਤੇ ਕਬੂਤਰਾਂ ਦੇ ਆਲੇ ਤੇ ਪਾਉਣੇ ਆ।
ਹੂੰ, ਚਲੋ ਕੋਈ ਗੱਲ ਨਹੀਂ ਮੰਮੀ, ਜੇ ਕਿਤਾ ਜੇ ਕਿਸੇ ਦਾ ਸੌਰ ਜੇ ਤੇ ਹੋਰ ਕੀ ਚਾਹੀਦਾ।
ਵੇਖ ਉਹਦਾ ਨਿਆਣਿਆਂ ਦੇ ਸ਼ੌਂਕ
ਵੇਚ ਕੇ ਤੁਸੀਂ ਕਿੰਨੇ ਕੁ ਪੈਸੇ ਵੱਟ ਲਓਗੇ?
ਵੀ। ਚੱਲ ਕੀ ਫਾਇਦਾ ਕਿਸੇ ਨੂੰ ਵਾਧੂ ਚੀਜ਼ ਦੇਣ ਦਾ।
ਉਹ ਕੋਈ ਗੱਲ ਨਹੀਂ ਮੰਮੀ, ਇਦਾਂ ਨਹੀਂ ਕਰੀਦਾ ਹੁੰਦਾ।
ਤੇ ਜਾ ਲਾ ਲਾ ਫਿਰ, ਧਿਆਨ ਨਾਲ ਲਾਵੀਂ, ਪੌੜੀ ਲਾ ਲਈ ਫਿਰ।
ਕੋਈ ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਲਾ ਲੈਣਾ ਪੀ।
ਪਿੰਦਰ ਪੁੱਤ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਪਹਿਲਾਂ ਪੁੱਤ ਹਾਂ ਕੱਪੜੇ ਲਾ ਲਾ, ਫਿਰ ਗੰਦੇ ਹੋ ਜਾਂਦੇ, ਸਿਆਲ ਚ ਧੁੱਪਦੇ ਵੀ ਨਹੀਂਗੇ।
ਉਹ ਨਹੀਂ ਮੰਮੀ ਹੁੰਦੇ ਕਿਤੇ ਵੀ, ਐਵੇਂ ਤੁਸੀਂ ਫਿਕਰ ਕਰਨ ਦੇ।
ਆਪਣੀਆਂ ਮਰਜ਼ੀਆਂ ਕਰਨੀਆਂ ਹੁੰਦੀਆਂ।
ਲਾਉਣੇ ਤੇ ਦੋ ਬਾਲੇ ਹੀ ਆ, ਮੈਂ ਉੱਥੇ ਦੱਸੋ ਕੀ ਕਰਨਾ ਭਲਾ।
ਚੱਲ ਠੀਕ ਆ, ਆ ਜਾ ਫਿਰ ਛੇਤੀ। ਹੈਂ, ਮੈਂ ਰੋਟੀ ਬਣਾਉਣੀ ਤੇ ਖਾ ਆਣ ਕੇ, ਭੁੱਖ ਲੱਗੀ ਹੋਣੀ ਆ।
ਠੀਕ ਆ, ਠੀਕ ਆ। ਲੈ, ਡੈਡੀ ਪਤਾ ਨਹੀਂ ਕਿੱਥੇ ਹੁਣ। ਏਦਾਂ ਕਰਦਾ ਵੇਨਾ ਭਲਾ ਪ੍ਰਾਹੁਣੀ ਇੱਥੇ ਕਿ ਚਲ ਗਈ ਏ। ਤੇਰਾ ਭਲਾ ਹੋ ਜੇ, ਚਾਬੀ ਡਿੱਗ ਪਈ। ਹੁਣ ਕੀ ਕਰਾਂ? ਏਦਾਂ ਕਰਦਾ ਆ, ਪਰਮ ਨੂੰ ਕਹਿਣਾ ਵੀ ਚਾਬੀ ਫੜਾ ਦੇ। ਪਰਮ, ਓ ਪਰਮ, ਲੱਗਦਾ ਘਰੇ ਨਹੀਂ ਹੈਗਾ, ਆਵਾਜ਼ ਨਹੀਂ ਦੇਣ ਡਿਆ ਕੋਈ। ਚਾਚਾ ਜੀ,
ਬਾਹਰ ਕੌਣ ਆਵਾਜ਼ਾਂ ਮਾਰਨ ਦਿਆ? ਵੇਖਾਂ ਭਲਾ ਕੌਣ ਆ। ਬਾਹਰ ਤੇ ਕੋਈ ਵੀ ਨਹੀਂ ਹੈਗਾ, ਆਵਾਜ਼ਾਂ ਕੌਣ ਮਾਰਨ ਦਿਆ ਵਾ?
ਗੱਲ ਸੁਣਿਓ ਇੱਕ ਮਿੰਟ। ਪਰਮ ਨੂੰ ਜਾਂ ਚਾਚਾ ਜੀ ਨੂੰ ਭੇਜਿਓ। ਹਾਂ,
ਉਹ ਤੇ ਘਰੇ ਨਹੀਂ ਹੈਗੇ, ਕਿਉਂ, ਕੋਈ ਕੰਮ ਸੀ?
ਉਹ ਕੰਮ ਹੀ ਆ ਉਹਨਾਂ ਨਾਲ, ਚਾਬੀ ਡਿੱਗ ਪਈ ਸੀ ਮੇਰੀ,
ਤੇ ਕੋਈ ਗੱਲ ਨਹੀਂ, ਮੈਂ ਫੜਾ ਦਿੰਦੀ ਤੁਹਾਨੂੰ ਚਾਬੀ।
ਫੜਾ ਦਿਓ। ਪੁੱਛਾਂ ਭਲਾ ਇਹਨੂੰ ਵੀ ਗਏ ਕਿੱਥੇ ਨੇ ਇਹ, ਭਲਾ ਗਏ ਕਿੱਥੇ ਨੇ?
ਉਹ ਨਾ ਘਰੇ ਨਹੀਂ ਹੈਗੇ ਕੋਈ ਵੀ, ਕਿਤੇ ਗਏ ਨੇ।
ਚਲੋ ਕੋਈ ਨਹੀਂ, ਆ ਚਾਬੀ ਫੜਾ ਦਿਓ ਫਿਰ।
ਕਿੱਥੇ ਕੁ ਪਈ ਹੈ?
ਆਹ ਵੇਖੋ, ਇੱਧਰ ਆਓ। ਹਾਂ ਹਾਂ, ਸਾਹਮਣੇ, ਹਾਂ ਵੇਖੋ,
ਇੱਥੇ ਹੀ ਸੁੱਟਦਾ।
ਸੁੱਟ ਦਿਓ। ਹਾਂ, ਡਿੱਗ ਪਈ ਫੇਰ। ਏਦਾਂ ਕਰੋ, ਪੌੜੀ ਲੱਗੀ ਉੱਥੋਂ ਦੀ ਫੜਾ ਦਿਓ ਮੈਨੂੰ।
ਇਦਾਂ ਕਰਦੀ ਆ, ਨਾਲੇ ਚਾਬੀ ਫੜਾਉਣੀ ਆ ਤੇ ਨਾਲੇ ਇਹਨਾਂ ਨੂੰ ਉਦਣ ਵਾਲੀ ਗੱਲ ਦਾ ਜਵਾਬ ਦੇ ਦਿੰਦੀ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗਣ ਦੀ ਕਿ ਤੁਹਾਡੀ ਚਾਬੀ ਡਿੱਗ ਕਿੱਦਾਂ ਗਈ ਇੱਧਰ।
ਉਹ ਮੈਂ ਤੇ ਆ ਛੱਤ ਤੋਂ ਬਾਲੇ ਲੈਣ, ਤੇ ਮੈਂ ਕਿਹਾ ਭਲਾ ਵੇਨਾ ਪ੍ਰਾਹੁਣੇ ਇੱਥੇ ਹੀ ਕਿ ਚੱਲ ਗਏ ਨੇ, ਤੇ ਉਹ ਚਾਬੀ ਮੇਰੇ ਹੱਥ 'ਚ ਤੇ ਪਤਾ ਨਹੀਂ ਲੱਗਾ ਕਦੋਂ ਡਿੱਗ ਪਈ।
ਅੱਛਾ, ਫਿਰ ਤੁਸੀਂ ਜਾਣ ਕੇ ਸੁੱਟੀ ਆ।
ਉਹ ਨਹੀਂ ਨਹੀਂ, ਚੱਲ ਜਿੱਦਾਂ ਮਰਜ਼ੀ ਸਮਝ ਲਓ।
ਆ ਲਓ ਫੜੋ ਆਪਣੀ ਚਾਬੀ। ਤੁਸੀਂ ਕਿਤੇ ਗਏ?
ਮੈਂ ਨਾ ਭੂਆ ਕੋ ਗਿਆ ਹਾਂ ਆਪਣੀ ਕੋਲ।
ਠੀਕ ਹੈ ਠੀਕ ਹੈ, ਤਾਂ ਹੀ ਨਾ ਤੁਸੀਂ ਦਿਖੇ ਸੀ ਘਰ ਵਿੱਚ।
ਆਹੋ, ਤੇ ਮੈਂ ਜਿਹੜੀ ਤੁਹਾਨੂੰ ਉਦਣ ਗੱਲ ਕਹੀ ਸੀ, ਸੋਚਿਆ ਫਿਰ ਕੁਛ ਕਿ ਨਹੀਂ?
ਉਹਦਾ ਮੈਂ ਕੀ ਸੋਚਣਾ ਸੀ, ਮੇਰੀ ਵੀ ਹਾਂ ਹੀ ਆ।
ਅੱਛਾ, ਲੈ ਚੱਲ ਫਿਰ ਤਾਂ ਠੀਕ ਆ।
ਹਾਂਜੀ।
ਤੇ ਇਹ ਜਾਣਾ ਕਿੱਦਣ ਆ ਤੁਸੀਂ?
ਮੈਂ ਤਾਂ ਹੁਣ ਇੱਥੇ ਹੀ ਰਹਿਣਾ ਵਾ ਪੱਕਾ, ਮੇਰਾ ਤਾਂ ਦਿਲ ਹੀ ਨਹੀਂ ਕਰਦਾ ਵਾਪਸ ਜਾਣ ਨੂੰ।
ਠੀਕ ਹੈ ਠੀਕ ਹੈ, ਚਲੋ ਤੇ ਨੰਬਰ ਵਗੈਰਾ ਫੋਨ ਫਾਨ ਨਹੀਂ ਹੈਗਾ ਤੁਹਾਡੇ ਕੋਲ?
ਫੋਨ ਤੇ ਮੇਰੇ ਕੋਲ ਹੈਗਾ ਵਾ।
ਤੇ ਨੰਬਰ ਹੀ ਦੇ ਦੇ ਮੈਨੂੰ।
ਕੋਈ ਗੱਲ ਨਹੀਂ, ਦੇ ਦਾਂਗੇ ਨੰਬਰ ਵੀ, ਇੰਨੀ ਕਾਹਦੀ ਕਾਹਲੀ ਆ।
ਮੈਂ ਚੱਲ ਗੱਲਬਾਤ ਕਰ ਲਈਦੀ ਹੈ।
ਲਾਗੇ ਹੀ ਆ, ਆਪਾਂ ਕਿਹੜੇ ਦੂਰ ਆ।
ਨਹੀਂ, ਦੂਰ ਦੀ ਗੱਲ ਨਹੀਂ ਆ, ਜੇ ਘਰ ਕੋਈ ਵੀ ਨਹੀਂ ਹੈਗਾ ਤੇ ਆ ਜਾਓ ਤਾਂ ਗੱਲਾਂ ਬਾਤਾਂ ਕਰਦੇ ਆ।
ਨਹੀਂ ਨਹੀਂ, ਸਾਰੇ ਘਰੇ ਹੀ ਨੇ। ਵੈਸੇ ਦਿਲ ਤੇ ਮੇਰਾ ਵੀ ਕਰਨ ਡਿਆ ਉੱਪਰ ਆਉਣ ਨੂੰ, ਪਰ ਇੱਦਾਂ ਨਾ ਚੰਗੇ ਜਿਹੇ ਨਹੀਂ ਲੱਗੀਦਾ। ਫਿਰ ਵੀ ਮੈਂ ਬੇਗਾਨੇ ਘਰ ਆਣ ਕੇ ਰਹਿ ਰਹੀ ਹਾਂ, ਐਵੇਂ ਲੋਕੀ ਗੱਲਾਂ ਬਣਾਉਣਗੇ।
ਉਹ ਨਹੀਂ ਕਰਦਾ ਕੋਈ ਵੀ, ਤੁਸੀਂ ਆਓ ਤਾਂ ਸਹੀ ਤਾਂ।
ਨਹੀਂ ਨਹੀਂ, ਬਾਕੀ ਸਾਰੇ ਜਣੇ ਘਰੇ ਹੀ ਆ ਨਾ।
ਉਹ ਆਓ, ਤੁਹਾਨੂੰ ਮੈਂ ਚਾਟ ਦੇਣਾ ਵਾ।
ਨਹੀਂ ਪਿੰਦਰ, ਤੁਸੀਂ ਛੱਡੋ ਮੈਨੂੰ, ਏਦਾਂ ਚੰਗੇ ਨਹੀਂ ਲੱਗੀਦਾ। ਤੇ ਛੱਡ ਦਿਓ ਮੈਨੂੰ, ਰਹਿਣ ਦਿਓ।
ਉਹ ਨਹੀਂ, ਕੁਛ ਨਹੀਂ ਹੁੰਦਾ, ਆਓ ਤੁਸੀਂ।
ਚਲੋ ਫਿਰ ਘੁੱਟ ਕੇ ਹੱਥ ਫੜ ਕੇ ਰੱਖਿਓ, ਮੈਂ ਡਿੱਗ ਨਾ ਜਾਵਾਂ।
ਮੈਂ ਡਿੱਗਣ ਦੇਣ ਡਿਆ ਤੁਹਾਨੂੰ?
ਨੀ ਨਵ, ਤੂੰ ਇੱਥੇ ਕੀ ਕਰਨ ਡਈ ਆ? ਥੱਲੇ ਆ। ਤੂੰ ਕੀ ਲੱਛਣ ਫੜੇ ਆ? ਥੱਲੇ ਆ ਜਲਦੀ। ਇੱਥੇ ਕੀ ਕਰਨ ਡਈ? ਟੰਮੜੇ ਤੇ ਚੜ ਕੇ ਦੋਵੇਂ ਜਣੇ ਲੱਗੇ ਹੱਥਾਂ 'ਚ ਹੱਥ ਪਾ ਕੇ। ਥੱਲੇ ਆ ਜਰਾ। ਦਾ ਬੁਲਾਉਣੀ ਨਾ ਮੰਮੀ ਨੂੰ। ਮੰਮੀ ਆ ਜਲਦੀ ਆਓ ਬਾਹਰ, ਆ ਵੇਖੋ ਤੁਹਾਡੀ ਭਤੀਜੀ ਨੇ ਕੀ ਲੱਛਣ ਫੜੇ ਆ। ਉਹ ਪੌੜੀਆਂ ਤੇ ਚੜ ਕੇ ਵੇਖ ਲਓ ਕੀ ਲੱਛਣ ਫੜੇ ਇਹਨੇ ਉੱਤੇ ਚੜ ਕੇ।
ਹਾਏ ਹਾਏ, ਨੀ ਕੀ ਹੱਥ ਚੁੱਕ ਲਈ ਆ ਤੂੰ? ਕੀ ਹੋ ਗਿਆ ਵਾ?
ਹੱਥ ਚੁੱਕੇ, ਉਧਰ ਵੇਖੋ ਕੀ ਹੋਣ ਡਿਆ ਵਾ। ਸ਼ਰਮ ਨਾ ਹਯਾ ਇਹਨਾਂ ਨੂੰ। ਥੱਲੇ ਉਤਰ, ਹਜੇ ਵੀ ਨਹੀਂ ਉਤਰਨ ਡਈ ਗੀ।
ਨੀ ਮੇਰੀ ਗੱਲ ਸੁਣ, ਮੂੰਹ ਬੰਦ ਕਰ ਲਾ ਆਪਣਾ, ਲੋਕੀ ਕੀ ਕਹਿਣਗੇ? ਬੋਲੀ ਜਾਨੀ ਆ।
ਲੋਕੀ ਕਈ ਜਾਣ, ਲੋਕੀ ਜੋ ਕਹਿੰਦੇ ਆ, ਜਦੋਂ ਮੈਂ ਕਹਿੰਦੀ ਉਦੋਂ ਤਾਂ ਤੁਹਾਨੂੰ ਸਮਝ ਨਹੀਂ ਸੀ ਆਉਂਦੀ, ਹੁਣ ਵੇਖ ਲਓ ਆਪਣੀਆਂ ਅੱਖਾਂ ਨਾਲ।
ਨੀ ਚੁੱਪ ਕਰਕੇ ਸੁਣ ਲੈ, ਚੁੱਪ ਕਰਕੇ ਸੁਣ ਲੈ ਵੀ ਕਿਉਂ ਉੱਤੇ ਚੜੀ ਆ, ਐਵੇਂ ਰੌਲਾ ਪਾਈ ਜਾਨੀ ਆ। ਜ਼ੁਬਾਨ ਬੰਦ ਕਰ।
ਆਹੋ, ਇਹਨੇ ਹੀ ਚੜਨਾ ਸੀ ਉੱਤੇ। ਉੱਤੇ ਕਰਦੀਆਂ ਦੱਸ।
ਨਵ ਪੁੱਤ, ਆ ਜਾ ਥੱਲੇ, ਆ ਜਾ, ਆ ਜਾ, ਇਹਦੀ ਜ਼ੁਬਾਨ ਨਹੀਂ ਬੰਦ ਹੋਣੀ ਇਹਦੀ।
ਆ ਜਾ ਥੱਲੇ। ਮੈਂ ਤਾਂ ਪਹਿਲਾਂ ਹੀ ਕਹਿੰਦੀ ਇਹਨੂੰ ਛੱਡ ਕੇ ਆਓ ਉੱਥੇ, ਇਹਦੇ ਪਿੰਡ ਛੱਡ ਕੇ ਆਓ, ਇੱਥੇ ਹੀ ਕਰਨ ਡਈ ਸਿਰ 'ਚ ਖੇਸ ਹੋਇਆ ਪਵਾਉਣ ਨੂੰ।
ਵੇਖਾਂ ਹਾਂ, ਮੌਕਾ ਮਿਲ ਗਿਆ ਨਾ ਜ਼ੁਬਾਨ ਚਲਾਉਣ ਦਾ। ਮੈਂ ਤੈਨੂੰ ਬਾਰ-ਬਾਰ ਕਹਿਣ ਡਈ ਵੀ ਮੂੰਹ ਬੰਦ ਕਰ ਲੈ ਆਪਣਾ।
ਥੱਲੇ ਆ ਥੱਲੇ। ਮੈਨੂੰ ਕਹਿਣ ਦੀ ਬਜਾਏ ਉਹਨੂੰ ਕਹੋ ਜਿਹੜੀ ਤਾਂ ਚੜ ਗਈ ਆ ਉੱਤੇ।
ਕੋਈ ਗੱਲ ਨਹੀਂ, ਕਹਿ ਲੈਨੀ ਆ।
ਸ਼ਰਮ ਨਹੀਂ ਹੈਗੀ ਇਹਨੂੰ, ਉਹਦੇ ਨਾਲ ਜਾ ਕੇ ਹੱਥਾਂ 'ਚ ਹੱਥ ਪਾ ਕੇ ਖੜੀ ਉੱਥੇ।
ਕਿੱਦਾਂ ਚਾਂਬਲੇ ਚੜਦੀ ਆ। ਰੌਲਾ ਨਾ ਪਾਈ ਜਾ ਹੁਣ, ਚੁੱਪ ਕਰ ਜਾ, ਜ਼ੁਬਾਨ ਬੰਦ ਕਰ ਆਪਣੀ। ਆਓ ਇੱਧਰ ਤੂੰ, ਆਪੇ ਆ ਜਾਂਦੀ ਆ ਉਹ। ਆਈ ਵੱਡੀ ਗਾ ਹੋ ਹੋ।
ਚਾਚੀ ਜੀ, ਇਦਾਂ ਦੀ ਕੋਈ ਗੱਲ ਨਹੀਂ ਜਿੱਦਾਂ ਤੁਸੀਂ ਸੋਚਣ ਡੇ ਹੋ। ਭਾਬੀ, ਆਹ ਤੇ ਚਾਬੀ ਡਿੱਗ ਪਈ ਮੇਰੀ, ਉਹ ਫੜਾਉਣ ਆਈ ਏ।
ਤੇ ਚਾਬੀ ਥੱਲੇ ਨਹੀਂ ਫੜਾਈ ਜਾਂਦੀ?
ਉਹ ਡਈ ਫੜਾਉਣ ਨਹੀਂ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ, ਪਤਾ ਵਾ ਮੈਨੂੰ, ਮੇਰੀ ਭਤੀਜੀ ਆ, ਮੈਂ ਜਾਣਨੀ ਆ ਚੰਗੀ ਤਰ੍ਹਾਂ, ਉਹ ਗਲਤ ਨਹੀਂ ਹੋ ਸਕਦੀ।
ਆਹੋ
ਚੱਲ ਨੀ ਅੰਦਰ।
ਆਹੋ, ਪਤਾ ਹੀ ਹੈ ਤੁਹਾਨੂੰ ਸਾਰਾ ਕੁਝ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੁਹਾਡੇ ਦੇ ਵਿੱਚ ਹੀ
ਆ ਜਾ, ਆ ਜਾ ਮੇਰੀ ਧੀ, ਆ ਜਾ।
ਭੂਆ ਜੀ, ਜੋ ਤੁਸੀਂ ਸੋਚਣ ਦੇ ਹੋ ਨਾ, ਇਦਾਂ ਦੀ ਕੋਈ ਗੱਲ ਨਹੀਂ ਆ।
ਆਹੋ, ਕੋਈ ਗੱਲ ਨਹੀਂ ਆ। ਕਿੱਦਾਂ ਉਹਨੂੰ ਹੱਲਾਸ਼ੇਰੀਆਂ ਦੇਣ ਡਏ ਆ। ਉਹਨੂੰ ਕਹਿੰਦੇ ਨਹੀਂ ਵੀ ਕੀ ਲੱਛਣ ਫੜੇ ਆ। ਉਹਨੂੰ ਐਦਾਂ ਕਰਨ ਡੇ ਜਿੱਦਾਂ ਜੰਗ ਜਿੱਤ ਕੇ ਆਈ ਹੁੰਦੀ ਉਹ।
ਨੀ ਜ਼ਬਾਨ ਅੰਦਰ ਪਾਲਾ ਹੋਣੀਏ, ਤੈਨੂੰ ਕੀ ਹੋ ਗਿਆ ਵਾ? ਹੈ, ਫਿਰ ਕੀ ਹੋ ਗਿਆ?
ਨੀ ਤੈਨੂੰ ਸ਼ਰਮ ਨਹੀਂ ਆਉਂਦੀ, ਉੱਤੇ ਚੜ ਕੇ ਉਹਦੇ ਮੁੰਡੇ ਦੇ ਹੱਥਾਂ 'ਚ ਹੱਥ ਪਾ ਕੇ ਖੜੀ?
ਉਹ
ਲੋਕੀ ਆਲੇ ਦੁਆਲੇ ਦੇਖਦੇ ਨੇ ਤੇ ਕੀ ਕਹਿਣਗੇ?
ਨੀ ਕਿਸਮਤੇ ਮਾੜੀਏ, ਚੁੱਪ ਕਰ ਜਾ।
ਭਾਬੀ ਜੀ, ਮੇਰੀ ਗੱਲ ਸੁਣ ਲਓ, ਉਹ ਤੇ ਚਾਬੀ ਡਿੱਗੀ ਉਹਨਾਂ ਦੇ ਥੱਲੇ ਤੇ ਮੈਂ ਉਹੀ ਬਸ ਫੜਾਉਣ ਦੀ ਉਹਨਾਂ ਨੂੰ। ਉਹ ਤੇ
ਆਹੋ, ਦੂਜੀ ਵਾਰੀ ਵੇਖ ਲਿਆ ਤੈਨੂੰ ਮੈਂ, ਇੱਥੇ ਹੀ ਖੜੀ ਸੀ, ਤੂੰ ਉਹਦੇ ਨਾਲ ਲੱਛਣ ਘੋਲਣ ਡਈ ਸੀ, ਉੱਤੇ ਚੜ ਕੇ ਫਿਰ ਤੂੰ ਉਹੀ ਕੰਮ ਕਰਨ ਡਈ ਆ।
ਹਾਏ ਓ ਮੇਰੀ ਕਿਸਮਤ ਏ, ਕਿੱਥੋਂ ਮੇਰੇ ਪੱਲੇ ਪੈ ਗਈ ਇਹੋ ਜੀ ਏ।
ਮੈਂ ਤਾਂ ਤੁਹਾਨੂੰ ਉਦੋਂ ਹੀ ਦੱਸਿਆ ਸੀਗਾ ਕਿ ਇਹ ਸਹੀ ਨਹੀਂ ਕੰਮ ਕਰਨ ਡਈ, ਕਿ ਇਹ ਮੁੰਡੇ ਦੇ ਨਾਲ ਗੱਲਾਂ ਕਰਨ ਡਈ ਉੱਥੇ।
ਨੀ ਚੁੱਪ ਕਰ, ਮੇਰੀ ਵੀ ਸੁਣ ਲੈ ਕਿੱਦਾਂ ਬੋਲੀ ਜਾਨੀ ਆ। ਨਾ ਉਹਦੀ ਚਾਬੀ ਡੇਗੀ ਹੈ, ਜੇ ਕੁੜੀ ਫੜਾਉਣੀ ਚੱਲ ਗਈ ਤੇ ਕਿੱਧਰ ਦੀ ਆਖਰ ਆ ਗਈ? ਕਿੱਦਾਂ
ਚਾਬੀ।
ਭੂਆ ਜੀ, ਉਹ ਨਾ ਫੁੱਫੜ ਜੀ ਨੂੰ ਤੇ ਵੀਰ ਜੀ ਨੂੰ ਆਵਾਜ਼ਾਂ ਮਾਰਨ ਦੇ ਸੀ ਤੇ ਉਹ ਤੇ ਘਰੇ ਨਹੀਂ ਸੀ ਹੈਗੇ।
ਜ਼ੁਬਾਨ ਚਲਾਉਂਦੀ ਆ। ਮੈਨੂੰ ਪਤਾ ਵਾ ਪੁੱਤ, ਮੈਨੂੰ ਪਤਾ ਵਾ, ਤੂੰ ਕਿਉਂ ਫਿਕਰ ਕਰਨੀ ਆ?
ਆਹੋ, ਪਤਾ ਵਾ ਤੁਹਾਨੂੰ।
ਇਹਦਾ ਤੇ ਕੰਮ ਹੀ ਇਹੋ ਵਾ ਜ਼ੁਬਾਨ ਚਲਾਉਣਾ। ਤੂੰ ਨਾ ਫਿਕਰ ਕਰ ਮੇਰੀ ਧੀ, ਆ ਜਾ ਆਪਾਂ ਅੰਦਰ ਚੱਲੀਏ।
ਇਹਨੂੰ ਇਹਨੂੰ ਛੱਡ ਕੇ ਆਓ ਉੱਥੇ, ਇੱਥੇ ਐਵੇਂ ਸਵਾਹ ਨਾ
ਭਾਬੀ ਨੇ ਨਾ ਸਾਰਾ ਹੀ
ਨਹੀਂ ਛੱਡ ਕੇ ਆਉਂਦੀ, ਲਾਲਾ
ਪਵਾ ਲਿਓ ਸਿਰ 'ਚ।
ਕੰਮ ਖਰਾਬ ਕਰਕੇ ਰੱਖਤਾ ਵਾ, ਨਹੀਂ ਤੇ ਅਸੀਂ ਗੱਲਾਂ ਵੀ ਕਰ ਲੈਣੀਆਂ ਸੀ ਤੇ ਮੈਂ ਉਹਨਾਂ ਨੂੰ ਨੰਬਰ ਵੀ ਦੇ ਦੇਣਾ ਸੀ।
ਜ਼ੋਰ ਹੈ ਵੇ, ਜ਼ੁਬਾਨ ਵੇ ਇਹਦੀ ਤੂੰ ਤਾਂ ਚਲਾਉਂਦੀ ਆ ਇਹ।